Long weekend ਆਹ ਸੋਮਵਾਰ ਛੁੱਟੀ ਹੈ, ਆਪਣੇ BC ਡੇ ਆ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅਲਬਰਟਾ ਦੇ ਵਿੱਚ ਹੈਰੀਟੇਜ ਡੇ ਆ, ਵੱਖ-ਵੱਖ ਥਾਵਾਂ ਦੇ ਉੱਤੇ ਕਈ ਦਿਨ ਇਹ ਕੈਨੇਡਾ ਦੇ ਕਈ ਹਿੱਸਿਆਂ ਦੇ ਵਿੱਚ ਛੁੱਟੀ ਹੈ। ਇੱਕ ਤਾਂ ਇਹ ਆ ਵੀ ਇੱਥੇ ਗਰਮੀ ਬਹੁਤ ਪੈ ਰਹੀ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਲੋਅਰ ਮੇਨਲੈਂਡ ਦੇ ਵਿੱਚ। ਇੱਥੇ ਥੋੜ੍ਹਾ ਜਿਹਾ ਬਚ ਕੇ ਰਹੋ ਕਿਉਂਕਿ ਆ ਥੋੜ੍ਹੇ ਦਿਨ ਪਹਿਲਾਂ ਮੀਂਹ ਪਿਆ, ਪਰ ਇਹਦੇ ਤੋਂ ਬਾਅਦ ਜਿਹੜੀ ਗਰਮੀ ਆ ਉਹ ਵਾਪਸ ਆ ਰਹੀ ਹੈ ਤੇ ਜਿਹੜੇ ਆਪਣੇ ਮੀਟਰੋਲੋਜਿਸਟ ਨੇ ਉਹ ਦੱਸਦੇ ਆ ਵੀ ਗਰਮੀ ਵੀਕਐਂਡ ਦੇ ਉੱਤੇ, Long Weekend ਦੇ ਉੱਤੇ ਜ਼ਿਆਦਾ ਪੈਣੀ ਹੈ। ਅੱਜ ਵੀਰਵਾਰ ਹੋ ਗਿਆ, ਅੱਜ ਵੀ ਕਾਫੀ ਗਰਮੀ ਹੈ। ਸੋ ਜਿਹੜਾ ਲਗਭਗ 2 ਹਫ਼ਤੇ ਪਹਿਲਾਂ ਟੈਂਪਰੇਚਰ ਜਿਹੜਾ 30 ਡਿਗਰੀ ਤੋਂ ਉੱਤੇ ਐਬਸਫੋਰਡ ਦੇ ਵਿੱਚ ਸੀਗਾ ਤੇ ਇੱਥੇ ਵੀ 30 ਡਿਗਰੀ ਦੇ ਨੇੜੇ ਤੇੜੇ ਗ੍ਰੇਟਰ ਵੈਨਕੂਵਰ ਏਰੀਆ ਦੇ ਵਿੱਚ ਵੀ ਦੱਸਿਆ ਗਿਆ ਸੀ। ਸੋ ਹੁਣ ਜਿਹੜਾ ਕਲੋਜ਼ ਟੂ ਕੋਸਟ ਆ, ਉੱਥੇ ਵੀ ਇਹ ਤਾਪਮਾਨ ਐਸੇ ਤਰੀਕੇ ਨਾਲ ਸੀਗਾ ਤੇ ਦੁਬਾਰਾ ਆ ਰਿਹਾ ਇਹ। ਜਿਹੜਾ ਪਿਛਲੇ ਲਗਭਗ 7 ਦਿਨ ਕਹਿ ਲਓ ਜਿਹੜਾ ਟੈਂਪਰੇਚਰ ਆ ਉਹ ਥੋੜ੍ਹਾ ਜਿਹਾ ਠੀਕ ਠਾਕ ਰਿਹਾ, ਮੀਂਹ ਵਿੱਚ ਵਿੱਚ ਪੈਂਦੇ ਰਹੇ ਆ। ਤੇ ਹੁਣ ਜਿਹੜਾ ਇਹ ਜੁਲਾਈ ਦਾ ਸੈਕੰਡ ਹਾਫ ਸੀਗਾ, ਬਹੁਤਲਾ ਜਿਹੜਾ ਸੀਜ਼ਨਲ ਟੈਂਪਰੇਚਰ, ਮਤਲਬ ਲੌਂਗ ਟਰਮ ਐਵਰੇਜ ਇਸ ਮਹੀਨੇ ਦੇ ਵਿੱਚ ਜਿੰਨਾ ਕੁ ਹੁੰਦਾ, ਉਹਦੇ ਨੇੜੇ ਤੇੜੇ ਦੇ ਵਿੱਚ ਹੀ ਰਿਹਾ। ਕੁਛ ਜਿਹੜੀ ਪ੍ਰੈਸਿਪੀਟੇਸ਼ਨ ਆ ਉਹਨੇ ਹੈਲਪ ਕੀਤੀ ਹੈ ਇਹਨੂੰ ਥੱਲੇ ਲਿਆਉਣ ਦੇ ਲਈ। ਆ ਪਿਛਲੇ 3 ਦਿਨ ਹੋ ਗਏ ਲਗਾਤਾਰ ਐਸੇ ਤਰ੍ਹਾਂ ਰਹਿੰਦਾ ਰਿਹਾ। ਪਰ ਇੱਕ ਤੇ ਇਹਨੂੰ ਇਹ ਨਾ ਸਮਝ ਕੇ ਜਾਇਓ ਵੀ ਹੁਣ ਗਰਮੀਆਂ ਜਾ ਚੁੱਕੀਆਂ ਜਾਂ ਉਹ ਗਰਮੀ ਵਾਲਾ ਮੌਸਮ ਚਲੇ ਗਿਆ। ਸੋ ਮੌਸਮ ਦੁਬਾਰਾ ਖੁਸ਼ਕ ਆ, ਗਰਮ ਆ ਤੇ ਇਹਦੇ ਵੀਕ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਟੈਂਪਰੇਚਰ ਉੱਤੇ ਨੂੰ ਜਾ ਰਿਹਾ। ਦੁਬਾਰਾ ਜਿਹੜਾ 29 ਡਿਗਰੀ ਤੇ 30 ਡਿਗਰੀ ਤੱਕ ਇਹ ਤਾਪਮਾਨ ਜਿਹੜਾ ਲੋਅਰ ਮੇਨਲੈਂਡ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਜਿਹੜਾ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜਿਹੜੇ ਤੁਸੀਂ ਸ਼ੋਰ ਲਾਈਨ ਤੋਂ ਪਰੇ ਰਹਿੰਦੇ ਆ, ਉੱਥੇ ਜਿਹੜਾ ਇਹ ਮਿਡ 30s ਦੇ ਵਿੱਚ ਟੈਂਪਰੇਚਰ ਚਲੇ ਜਾਣਾ। ਸੋ ਮਿਡ 30 ਦਾ ਮਤਲਬ ਇਹ ਹੈ ਕਿ ਤੁਸੀਂ ਜ਼ਿਆਦਾ ਬਚਾਅ ਰੱਖੋ, ਇੱਥੇ ਤੱਕ ਤਾਪਮਾਨ ਜਿਹੜਾ ਤੁਹਾਨੂੰ ਗਰਮੀ ਜਿਹੜੀ ਹੈ ਅਸਲ ਦੇ ਵਿੱਚ ਸਰੀਰ ਨੂੰ ਨੁਕਸਾਨ ਕਰਨ ਲੱਗ ਜਾਂਦੀ ਹੈ। ਦੂਜਾ ਇੱਕ ਜਿਹੜੀ ਵਾਰਨਿੰਗ ਇਹ ਦਿੱਤੀ ਗਈ ਆ ਵੀ ਟ੍ਰੈਫਿਕ ਬਹੁਤ ਹੋਣਾ ਆਹ ਵੀਕਐਂਡ ਦੇ ਉੱਤੇ। ਮੇਜਰ ਰੋਡ ਜਿੰਨੇ ਵੀ ਨੇ ਇੱਥੇ, ਤੁਸੀਂ ਕਿਸੇ ਪਾਸੇ ਨਿਕਲ ਜਾਓ, ਟ੍ਰੈਫਿਕ ਆਮ ਨਾਲੋਂ ਜ਼ਿਆਦਾ ਮਿਲਣਾ। ਜਿਹੜਾ ਅਗਸਤ ਦਾ Long Weekend ਹੁੰਦਾ, ICBC ਦੇ ਦੱਸਣ ਦੇ ਅਨੁਸਾਰ ਇਹਦੇ ਵਿੱਚ ਲਗਭਗ 1000 ਕ੍ਰੈਸ਼ ਹੋ ਜਾਂਦੇ ਆ ਲੋਅਰ ਮੇਨਲੈਂਡ ਇਕੱਲੇ ਦੇ ਵਿੱਚ ਹੀ ਤੇ ਕਈ ਸੈਂਕੜੇ ਪੀਪਲ, ਜਿਹੜੇ ਲੋਕ ਨੇ ਉਹ ਜ਼ਖਮੀ ਹੁੰਦੇ ਨੇ ਇਹਦੇ ਨਾਲ। ਸੋ 1000 ਕ੍ਰੈਸ਼ ਜੇ ਪਿਛਲੇ ਸਾਲਾਂ ਦੇ, ਇਕੱਲੇ ਲੋਅਰ ਮੇਨਲੈਂਡ ਦੀ ਗੱਲ ਕਰ ਰਹੇ ਸੀ, BC ਦੀ ਗੱਲ ਨਹੀਂ ਕਰ ਰਹੇ। ਤੇ ਇੱਕ ਤੇ ਗਰਮੀਆਂ ਹੁੰਦੀਆਂ, ਦੂਜਾ Long Weekend ਹੁੰਦਾ ਤੇ ਅਸਰ ਇਹ ਸਾਰਾ ਰਲਾ ਕੇ ਪੈਂਦਾ ਵੀ 1000 ਐਕਸੀਡੈਂਟ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਹਦੇ ਵਿੱਚ ਜ਼ਖਮੀ ਹੁੰਦੇ। ਜਿਹੜੀ Ministry of Transportation and Infrastructure ਆ, ਉਹਨਾਂ ਨੇ ਕਿਹਾ ਕਿ ਹਰ ਇੱਕ ਜਿਹੜਾ ਮੇਜਰ ਰੋਡ ਆ ਜੈਮ ਪੈਕ ਹੋਣਾ। ਹਾਈਵੇ 1 ਲੈ ਲਓ, ਫਰੇਜ਼ਰ ਵੈਲੀ ਦੇ ਵਿੱਚ ਤੁਸੀਂ ਵੈਨਕੂਵਰ ਆਈਲੈਂਡ ਲੈ ਲਓ, ਤੁਸੀਂ ਸੀ ਟੂ ਸਕਾਈ ਲੈ ਲਓ, ਕੋਈ ਵੀ ਆ, ਕੈਮਲੂਪਸ ਤੋਂ ਅਲਬਰਟਾ ਦੇ ਵਿਚਕਾਰ ਲੈ ਲਓ, ਸਾਰੀਆਂ ਥਾਵਾਂ ਜਿਹੜੀਆਂ ਉਹ ਪੂਰੀਆਂ ਜੈਮ ਪੈਕ ਹੋਣੀਆਂ ਨੇ। ਜਿਹੜੇ ਲੋਕ BC ਦੇ ਵਿੱਚ ਟਰੈਵਲ ਕਰ ਰਹੇ ਆ, ਬਹੁਤ ਸਾਰੇ ਪਾਪੂਲਰ ਰੂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਉੱਥੇ ਤੁਸੀਂ ਟ੍ਰੈਫਿਕ ਮੰਨ ਕੇ ਚੱਲੋ। ਇਹ ਨਾ ਸੋਚਿਓ ਵੀ ਇੰਨੇ ਘੰਟੇ 'ਚ ਪਹੁੰਚ ਜਾਣਾ ਉੱਥੇ, ਟਾਈਮ ਜ਼ਿਆਦਾ ਲੱਗ ਰਿਹਾ। ਤੇ ਤੁਸੀਂ ਪਲਾਨ ਕਰੋ ਆਪਣਾ, ਉਹ ਜਿਹੜੀ ਗੂਗਲ ਮੈਪਸ ਵਗੈਰਾ ਦੇਖ ਕੇ ਜਾਓ। ਜਿਹੜੇ ਆਫ ਪੀਕ ਆਵਰਸ ਨੇ, ਉਹਨਾਂ ਦੇ ਵਿੱਚ ਪਲਾਨ ਕਰਨ ਦੀ ਕੋਸ਼ਿਸ਼ ਕਰੋ ਜੇ ਹੋ ਸਕਦਾ ਆ। ਮਤਲਬ ਜੇ ਕਿਸੇ ਨੇ 10 ਵਜੇ ਪੀਕ ਆਵਰ ਆ ਕਿ 10 ਵਜੇ ਸਭ ਤੋਂ ਜ਼ਿਆਦਾ ਟ੍ਰੈਫਿਕ ਆ, ਕੋਈ ਥੋੜ੍ਹਾ ਜਿਹਾ ਪਹਿਲਾਂ ਜਾ ਸਕਦਾ ਤੇ ਉਹਦੀ ਕੋਸ਼ਿਸ਼ ਕਰੋ ਜਾਂ ਥੋੜ੍ਹਾ ਜਿਹਾ ਬਾਅਦ 'ਚ ਚਲੇ ਜਾਓ, ਉਹਦੇ ਨਾਲ ਤੁਹਾਡਾ ਟਾਈਮ ਕਾਫੀ ਬਚ ਜਾਊਗਾ। ਕਈ ਥਾਵਾਂ ਦੇ ਉੱਤੇ ਤੇ ਡਬਲ ਟਾਈਮ ਲੱਗੂਗਾ ਵੀ ਜਿੱਥੇ 2 ਘੰਟੇ ਦਾ ਸਫ਼ਰ ਆ, ਉੱਥੇ 4 ਲੱਗਣਗੇ। ਸੋ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਇਹ ਅਫੀਸ਼ੀਅਲੀ ਇੱਕ ਵਾਰਨਿੰਗ ਦਿੱਤੀ ਗਈ ਆ ਕਿ ਕਿਉਂਕਿ ਦੂਜਾ ਜੰਗਲੀ ਅੱਗਾਂ ਵੀ ਬਹੁਤ ਨੇ ਇਸ ਵੇਲੇ। ਅੱਜ ਜਦੋਂ ਅਸੀਂ ਵੀਰਵਾਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ 340 ਵਾਈਲਡ ਫਾਇਰ ਪੂਰੇ BC ਦੇ ਵਿੱਚ ਬਲ ਰਹੀਆਂ ਨੇ। ਤੇ ਜਿੱਥੋਂ ਤੁਸੀਂ ਹੁਣ ਪਹਿਲੀ ਗੱਲ ਹੀ ਇਹ ਕੀਤੀ ਸੀ ਵੀ ਗਰਮੀ ਵਧਣੀ ਹੈ, ਗਰਮੀ ਵਧਣੀ ਹੈ ਤਾਂ ਵਾਈਲਡ ਫਾਇਰ ਵੀ ਵਧਣੀ ਹੈ। ਸੋ ਚਾਹੇ ਤੁਸੀਂ ਇੱਧਰ BC ਫੈਰੀਜ਼ ਟਰਮੀਨਲ ਦੇ ਉੱਤੇ ਜਾ ਰਹੇ ਹੋ, ਚਾਹੇ ਕਿਸੇ ਹੋਰ ਪਾਸੇ ਆ, ਜਿਹੜਾ ਤੁਹਾਨੂੰ ਜਿਹੜਾ ਦੇਖਣਾ ਪਊਗਾ ਇਹ ਸਾਰੇ ਕੁਝ ਦਾ। ਇੰਪੇਅਰਡ ਡਰਾਈਵਿੰਗ ਦਾ ਖਾਸ ਖਿਆਲ ਰੱਖੋ, ਪੁਲਿਸ ਖਾਸ ਤੌਰ ਦੇ ਉੱਤੇ ਬਾਹਰ ਡਿਸਟਰੈਕਟਡ ਡਰਾਈਵਿੰਗ ਦਾ। ਮਿਨਿਸਟਰੀ ਨੇ ਡਰਾਈਵਰਸ ਨੂੰ ਇਹ ਵੀ ਕਿਹਾ ਕਿ ਜ਼ਿਆਦਾ ਪ੍ਰੀਕਾਸ਼ਨ ਲਓ, ਜਿਹੜੇ ਮੋਟਰਸਾਈਕਲਿਸਟ ਨੇ ਜਾਂ ਜਿਹੜੇ ਵਲਨਰੇਬਲ ਰੋਡ ਯੂਜ਼ਰਸ ਨੇ ਉਹਨਾਂ ਦੇ ਲਈ। ਤੇ ਐਕਸੀਡੈਂਟ ਬਹੁਤ ਹੁੰਦੇ ਆ ਔਰ ਤੁਹਾਨੂੰ ਪਤਾ ਕਿ ਜੇ 100 ਦੀ ਸਪੀਡ ਤੇ ਮੋਟਰਸਾਈਕਲ ਜਾ ਰਿਹਾ, ਨਹੀਂ ਸਾਂਭਿਆ ਗਿਆ ਤਾਂ ਬਚਾਅ ਵਾਲਾ ਚਾਂਸ ਕੋਈ ਨਹੀਂ ਹੁੰਦਾ। ਮੋਟਰਸਾਈਕਲਿਸਟ ਤੇ ਆਪਣਾ ਖਿਆਲ ਰੱਖਣਗੇ, ਜਿਹੜੇ ਕਾਰਾਂ ਵਾਲੇ ਆ ਉਹ ਇਸ ਚੀਜ਼ ਦਾ ਖਿਆਲ ਰੱਖਣ ਕਿ ਜਿਹੜੇ ਵਲਨਰੇਬਲ ਲੋਕ ਨੇ, ਵੱਡੇ ਟਰੱਕ ਨੇ ਜਿਹੜੇ, ਉਹਨੂੰ ਐਕਸਟਰਾ ਰੂਮ ਦਿਓ, ਕਿਉਂਕਿ ਬਲਾਈਂਡ ਸਪੌਟ ਬਹੁਤ ਹੈ ਉਹਦੇ ਵਿੱਚ। ਤੁਹਾਨੂੰ ਮਤਲਬ ਲੋਟ ਆਫ ਸਪੇਸ ਉਹਨੂੰ ਟਰੱਕ ਨੂੰ ਤੁਹਾਨੂੰ ਦੇਣੀ ਪਊਗੀ, ਨਹੀਂ ਤੇ ਪਤਾ ਨਹੀਂ ਲੱਗਣਾ ਵੀ ਕਿੱਥੇ ਕੀ ਹੈ, ਇਹਦੇ ਨਾਲ ਨੁਕਸਾਨ ਹੋ ਸਕਦਾ। ਇਧਰਲੇ ਪਾਸੇ ਬਚਾਅ ਰੱਖਿਆ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।